ਸਤਿ ਸ਼੍ਰੀ ਅਕਾਲ, Sky News Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਗੱਲ ਕਰਾਂਗੇ ਰਵਨੀਤ ਸਿੰਘ ਬਿੱਟੂ ਦੀ। ਰਵਨੀਤ ਸਿੰਘ ਬਿੱਟੂ ਦੇ ਵੱਲੋਂ ਸਰਕਾਰ ਦੇ ਨਾਲ ਨਾਲ ਵਿਰੋਧੀਆਂ ਦੇ ਉੱਤੇ ਵਾਰ ਪਲਟਵਾਰ ਲਗਾਤਾਰ ਜਾਰੀ ਹੈ। ਜ਼ਿਕਰ ਖਾਸ ਹੈ ਕਿ ਬੀਤੇ ਦਿਨ ਨਾਮਜ਼ਦਗੀ ਪੱਤਰ ਦਾਖਲ ਕਰਨ ਤੋਂ ਪਹਿਲਾਂ ਜਿਸ ਤਰ੍ਹਾਂ ਰਵਨੀਤ ਸਿੰਘ ਬਿੱਟੂ ਨੂੰ ਦੋ ਕਰੋੜ ਦਾ ਨੋਟਿਸ ਆਂਦਾ, ਉਸ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਦੀਆਂ ਮੁਸ਼ਕਲਾਂ ਵਧ ਗਈਆਂ ਸਨ ਤੇ ਉਹਨਾਂ ਦੇ ਵੱਲੋਂ ਜਿਹੜਾ ਉਹ ਨੋਟਿਸ ਹੈ ਉਸ ਦਾ ਜਵਾਬ ਦਿੱਤਾ ਗਿਆ, ਜਿਹੜੀ ਉਹ ਰਕਮ ਸੀ, ਜਿਹੜਾ ਬਕਾਇਆ ਸੀ ਉਸ ਨੂੰ ਉਤਾਰਿਆ ਗਿਆ, ਉਸ ਨੂੰ ਬਿੱਲ ਨੂੰ ਭਰਿਆ ਗਿਆ ਤੇ ਉਸ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਹੁਣ ਤਿੱਖੇ ਤੰਜ ਸਰਕਾਰ ਦੇ ਉੱਤੇ ਕਸੇ ਜਾ ਰਹੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੈਨੂੰ ਫਸਾਇਆ ਜਾ ਰਿਹਾ, ਮੇਰਾ ਸ਼ਿਕਾਰ ਕੀਤਾ ਜਾ ਰਿਹਾ ਤੇ ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਚੇਤਾਵਨੀ ਦੇ ਦਿੱਤੀ ਗਈ ਹੈ ਪੰਜਾਬ ਸਰਕਾਰ ਨੂੰ ਤੇ ਪੰਜਾਬ ਦੇ ਡੀਜੀਪੀ ਨੂੰ। ਸਿੱਧੇ ਤੌਰ ਤੇ ਕਿਹਾ ਗਿਆ ਕਿ ਜੇਕਰ ਮੇਰਾ ਕੋਈ ਨੁਕਸਾਨ ਹੁੰਦਾ ਹੈ ਤਾਂ ਉਹ ਉਸ ਦੇ ਜ਼ਿੰਮੇਵਾਰ ਹੋਣਗੇ। ਰਵਨੀਤ ਸਿੰਘ ਬਿੱਟੂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਇੱਕ ਪਾਸੇ ਭਾਜਪਾ ਲੁਧਿਆਣਾ ਦੀ ਸੀਟ ਨੂੰ ਫਤਿਹ ਕਰ ਰਹੀ ਹੈ ਤੇ ਵਿਰੋਧੀ ਇਸ ਤੋਂ ਬੁਖਲਾਏ ਹੋਏ ਨੇ, ਉੱਥੇ ਹੀ ਸਰਕਾਰ ਦੇ ਵੱਲੋਂ ਵੀ ਕਿਤੇ ਨਾ ਕਿਤੇ ਸਾਨੂੰ ਦਬਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ ਤੇ ਉਹਨਾਂ ਦੇ ਵੱਲੋਂ ਕਹਿਣਾ ਹੈ ਕਿ ਜੇਕਰ ਮੇਰਾ ਕੋਈ ਨੁਕਸਾਨ ਹੁੰਦਾ ਹੈ, ਮੇਰਾ ਕੋਈ ਜਾਨੀ ਨੁਕਸਾਨ ਹੁੰਦਾ ਹੈ, ਕੋਈ ਮਾਲੀ ਨੁਕਸਾਨ ਹੁੰਦਾ ਹੈ ਤਾਂ ਪੰਜਾਬ ਦੇ ਡੀਜੀਪੀ ਤੇ ਪੰਜਾਬ ਸਰਕਾਰ ਜ਼ਿੰਮੇਵਾਰ ਹੋਵੇਗੀ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਬੀਤੇ ਦੌਰ ਦੇ ਵਿੱਚ ਜਿਸ ਤਰ੍ਹਾਂ ਸਰਦਾਰ ਬੇਅੰਤ ਸਿੰਘ ਦਾ ਅਸੈਸੀਨੇਸ਼ਨ ਹੋਇਆ ਤੇ ਜੇਕਰ ਉਹਨਾਂ ਨੂੰ ਵੀ ਪੰਜਾਬ ਦੇ ਲਈ ਕੁਰਬਾਨ ਹੋਣਾ ਪਿਆ ਉਹ ਤਿਆਰ ਨੇ। ਹੋਰ ਕੀ ਕੁਝ ਕਹਿਣਾ ਹੈ ਰਵਨੀਤ ਸਿੰਘ ਬਿੱਟੂ ਦਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ।
ਨਹੀਂ ਕੋਈ ਗੱਲ, ਪਰ ਗੱਲ ਇਹ ਆ ਵੀ ਇਹਦੇ ਪਿੱਛੇ ਕਾਰਸ਼ਤਾਨੀ ਕੀ ਆ। ਪਹਿਲਾਂ ਨੋਮੀਨੇਸ਼ਨ ਕਾਗਜ਼ ਰੱਦ ਕਰਨ ਦੀ ਵੀ ਦੋ ਕਰੋੜ ਰੁਪਈਆ ਸਵਾ ਉਹ ਪਾ ਦਿਓ, ਉਦੋਂ ਬਾਅਦ ਦੋ ਕਰੋੜ ਰੁਪਈਆ ਜਦੋਂ ਦੇਤਾ, ਉਦੋਂ ਬਾਅਦ ਹੋਰ ਕੰਮ ਮਨਸ਼ਾ ਵੱਧ ਗਈ। ਇਹ ਇਸ ਵੇਲੇ ਮੇਰਾ ਮਾਰਨ ਨੂੰ, ਸ਼ਿਕਾਰ ਕਰਨ ਨੂੰ ਮਨਸੂਬੇ ਬਣਾ ਰਹੇ ਨੇ, ਜਿਹੜੇ ਕਿ ਨਾ ਮੈਂ ਡਰਦਾ ਵੀ ਇਹ ਕਿਤੇ ਥੱਲੇ ਲੱਗ ਜੇ ਸਾਡੇ ਕਿਸੇ ਤਰੀਕੇ ਨਾਲ। ਇਹ ਸੀਟ ਜਿੱਤ ਰਹੀ ਆ ਬੀਜੇਪੀ ਦੀ, ਕਿਵੇਂ ਕਰੀਏ? ਕਾਂਗਰਸ ਤੇ ਆਮ ਆਦਮੀ ਇਕੱਠੇ ਹੋ ਕੇ, ਨਹੀਂ ਇਹਨਾਂ ਦੀ ਹਿੰਮਤ ਨਹੀਂ ਸੀ। ਜਦੋਂ ਯਾਰ ਅਸੀਂ ਪਹਿਲਾਂ ਇਲੈਕਸ਼ਨਾਂ ਇਕੱਠੇ ਲੜ ਰਹੇ ਹਾਂ, ਇੱਥੇ ਮਹੇਸ਼ਿੰਦਰ ਗਰੇਵਾਲ ਸਾਹਿਬ ਨਾਲ ਲੜੀ, ਬੈਂਸ ਸਾਹਿਬ ਲੜਦੇ ਸੀ, ਆਲੀ ਸਾਹਿਬ ਲੜਦੇ ਸੀ, ਅਸੀਂ ਐਨ ਪਿਆਰ ਸੀ। ਅੱਗੇ ਇਹ ਕੰਮ ਕਰਾਉਂਦੇ ਸੀਗੇ ਗੈਂਗਸਟਰਾਂ ਤੋਂ, ਖਾਲਿਸਤਾਨੀਆਂ ਤੋਂ, ਅੱਤਵਾਦੀਆਂ ਤੋਂ। ਹੁਣ ਜਿਹੜਾ ਇਹ ਬਦਲਾਅ ਇਹ ਆਇਆ ਵੀ ਇਹ ਆਪ ਆਪਣੀ ਜ਼ਿੰਮੇਵਾਰੀ ਲੈ ਲਈ। ਨਹੀਂ ਅੱਗੇ ਬੰਦਾ ਜਿਹੜਾ ਐਡਾ ਥ੍ਰੈਟ ਪਰਸੈਪਸ਼ਨ ਜਾਂ ਐਡਾ ਬੜਾ ਉਹਦੇ ਖਤਰੇ ਹੁੰਦੇ ਆ, ਉਹਨੂੰ ਸਰਕਾਰਾਂ ਆਪ ਉਹਨੂੰ ਬਚਾਉਂਦੀਆਂ ਸੀ। ਇਹ ਪਹਿਲੀ ਵਾਰ ਹੋ ਗਿਆ। ਐਂ ਹੀ ਇਹਨਾਂ ਨੇ ਮੂਸੇਵਾਲੇ ਨਾਲ ਕੀਤਾ, ਅੱਜ ਤੱਕ ਤੜਫਦੇ ਆ ਕਿ ਨਹੀਂ? ਉਹੀ ਸੇਮ ਡਿਜ਼ਾਈਨ ਇਹਨਾਂ ਦੀ ਸਰਕਾਰ ਆ ਉਹ ਇੱਥੇ ਕਰ ਰਹੀ ਆ ਵੀ ਕਿਸੇ ਤਰੀਕੇ ਨਾਲ ਘਰੋਂ ਬਾਹਰ ਕੱਢੋ, ਨਿਹੱਥੇ ਕਰੋ ਤੇ ਕੋਈ ਵੀ ਜਿਹੜਾ ਉਹ ਕੰਮ ਕਰਵਾ ਦਿਓ। ਇਹਦੀ ਜ਼ਿੰਮੇਵਾਰੀ ਪੰਜਾਬ ਦੇ DGP, ਪੰਜਾਬ ਦੇ ਚੀਫ ਸੈਕਟਰੀ ਤੇ ਪੰਜਾਬ ਦੇ ਜਿਹੜੇ ਸੋ ਕਾਲਡ ਜਿਹੜੇ ਮਲੰਗਾਂ ਦੀ ਸਰਕਾਰ ਆ, ਉਹਨਾਂ ਦੀ ਜ਼ਿੰਮੇਵਾਰੀ ਹੋਊਗੀ ਜੇ ਕੋਈ ਵੀ ਮੇਰੇ ਤੇ ਮੇਰੇ ਪਰਿਵਾਰ ਨਾਲ ਕੋਈ ਵੀ ਐਸੀ ਗੱਲ ਹੁੰਦੀ ਆ। ਪਰ ਮੈਂ ਆਪਣੇ ਲੁਧਿਆਣੇ ਵਾਲਿਆਂ ਨੂੰ ਕਹਿਣਾ ਚਾਹੁੰਦਾ ਵੀ
ਕੰਮ ਕਰਵਾ ਦੋ ਦਾ ਮਤਲਬ
ਕਿੰਨੇ ਕਿੰਨੇ
ਬਾਹਰ ਵਾਲਿਆਂ ਨੂੰ ਬਾਹਰ ਵਾਲਿਆਂ ਨੂੰ ਬਿਰ ਭਜਾ ਦਿਓ।
ਜਾਨ ਦਾ ਖਤਰਾ ਸਰ, ਜਾਨ ਦਾ ਖਤਰਾ ਸਰ।
ਕਿੰਨੇ ਵਜੇ ਨੋਟਿਸ ਕਿੰਨੇ ਨੋਟਿਸ ਕਿੰਨੇ ਵਜੇ ਆਇਆ ਜੀ?
ਬਈ ਜਿਹੜੀ ਘਰ ਸੀ ਜਿਹੜਾ ਜਿਹੜਾ ਉਹ ਮੈਨੂੰ ਥੋੜੀ ਮਿਲਿਆ ਸੀ, ਉਹ ਤਾਂ ਸਿਕਿਉਰਿਟੀ ਨੂੰ ਹੀ ਮਿਲਿਆ ਹੋਇਆ ਸੀ। ਉਹਦੇ ਵਿੱਚ ਮੈਂ ਇਕੱਲਾ ਰਹਿੰਦਾ ਸੀ ਤੇ ਨਾਲ ਸੌ ਬੰਦਾ ਮੇਰਾ ਰਹਿੰਦਾ ਸੀ। ਉਹ ਕਿਵੇਂ ਇਹ ਕਹਿੰਦੇ ਆ ਲੀਗਲ ਇਲੀਗਲ, ਬਈ ਜਿਹੜੇ ਵੀ ਬੰਦੇ ਉੱਥੇ ਡਿਊਟੀ ਕਰਦੇ ਸੀ, ਚੜ੍ਹਦੇ ਸੀ ਉਸ ਕੋਠੀ ਤੇ ਨੌ ਤੇ ਉਹਨਾਂ ਨੂੰ ਸੌਆਂ ਨੂੰ ਤਨਖਾਹਾਂ ਮਿਲ ਰਹੀਆਂ ਸੀ, ਉਹ ਗੈਰ ਕਾਨੂੰਨੀ ਡਿਊਟੀ ਕਰ ਰਹੇ ਸੀ ਫਿਰ ਸਾਰੇ। ਮਤਲਬ ਕਹਿਣ ਦਾ, ਮੈਂ ਇੱਥੋਂ ਉੱਨੀ ਦੀ ਇਲੈਕਸ਼ਨ ਲੜੀ, ਮੈਂ ਇੱਥੋਂ ਸਤਾਰਾਂ ਦੀ ਇਲੈਕਸ਼ਨ ਲੜੀ, ਮੈਨੂੰ ਕਦੇ ਕੋਈ ਇਹਨਾਂ ਨੇ ਨੋਟਿਸ ਨਹੀਂ। ਤੁਸੀਂ ਇਹ ਦੱਸੋ, ਇਹ ਕੰਮ ਇੱਕ ਮਹੀਨਾ ਪਹਿਲਾਂ ਕਰ ਸਕਦੇ ਸੀ, ਛੇ ਮਹੀਨੇ ਪਹਿਲਾਂ ਕਰ ਸਕਦੇ ਸੀ, ਸਰਕਾਰ ਬਣੀ ਇਹਨਾਂ ਨੂੰ ਵੀ ਦੋ ਸਾਲ ਹੋ ਗਏ, ਨੋਮੀਨੇਸ਼ਨ ਤੋਂ ਇੱਕ ਦਿਨ ਪਹਿਲਾਂ ਕਿਉਂ ਕੀਤਾ ਇਹ ਕੰਮ?
ਨੋਟਿਸ ਕਿੰਨੇ ਵਜੇ ਆਇਆ ਜੀ?
ਨੋਟਿਸ ਕੋਈ ਆਇਆ ਹੀ ਨਹੀਂ।
ਤੇ ਸਰ ਜੇ
ਹੁਣ ਕੋਠੀ ਦੇ ਵਿੱਚ ਵਾਪਸ ਨਹੀਂ ਜਾਓਗੇ ਤੁਸੀਂ?
ਤੁਹਾਨੂੰ ਕਿੱਦਾਂ ਪਤਾ ਲੱਗਿਆ ਸਰ? ਸਰ, ਤੁਹਾਨੂੰ ਕਿੱਦਾਂ ਪਤਾ ਲੱਗਿਆ ਫਿਰ ਦੋ ਕਰੋੜ ਦੇਣਾ ਵਾ?
ਨਹੀਂ ਨਹੀਂ, ਉਹ ਬਈ ਰਾਤ ਨੂੰ ਸਵਾ ਬਾਰਾਂ, ਮੈਂ ਤੁਹਾਨੂੰ ਕਹਿ ਰਿਹਾ ਨਾ, ਸਵਾ ਬਾਰਾਂ ਵਜੇ ਫੋਨ ਤੇ ਜਿਹੜਾ WhatsApp ਤੇ ਉਹ ਭੇਜਿਆ ਏ ਕਮਿਸ਼ਨਰ ਨੇ।
ਮੈਸੇਜ।
ਸਰ, ਹੁਣ ਕੋਠੀ ਵਿੱਚ ਵਾਪਸ ਨਹੀਂ ਜਾਓਗੇ?
ਨਹੀਂ, ਕੋਠੀ ਤਾਂ ਵਾਪਸ ਜਾਣ ਦਾ ਕੀ ਮਤਲਬ ਆ? ਕੋਠੀ ਤਾਂ ਅਗਲਿਆਂ ਨੇ ਕਿਹਾ ਵੀ ਜੇ ਮੈਂ ਇੱਕ ਪੈਰ ਵੀ ਵਿੱਚ ਰੱਖੂੰਗਾ ਤੇ ਤੇਰੇ ਕਾਗਜ਼ ਨੋਮੀਨੇਸ਼ਨ ਉਹ ਕੈਨਸਲ ਕਰਾਂਗੇ।
ਬਿੱਟੂ ਜੀ, ਜਿੱਦਾਂ ਦੇਖਿਆ ਜਾਵੇ ਸਿੱਧੂ ਮੂਸੇਵਾਲੇ ਦੀ ਕਮਜ਼ੋਰੀ ਸੀ, ਉਹਦੀ ਸਿਕਿਉਰਿਟੀ ਵਾਪਸ ਲੈ ਲਈ ਸੀ। ਅਗਰ ਤੇ ਤੇ ਤੁਹਾਡੀ ਬਿਲਕੁਲ ਸਿਕਿਉਰਿਟੀ ਵੀ ਹੈ ਨਹੀਂ, ਅੱਗੇ ਪਿੱਛੇ ਗਰਾਊਂਡ ਹੈ ਵੀ ਜਿੱਦਾਂ।
ਹੁਣ ਤੁਸੀਂ ਆਪ ਸਿਆਣੇ ਹੋ ਵੀ ਕਿਉਂ ਕੀਤਾ ਜਾ ਰਿਹਾ।
ਸਰ, ਜਾਨ ਦਾ ਖਤਰਾ ਹੈਗਾ?
ਮੈਂ ਤਾਂ ਨਹੀਂ ਕਹਿੰਦਾ, ਮੈਂ ਤਾਂ ਆਪਣੇ ਆਪ ਨੂੰ ਕਮਜ਼ੋਰ ਨਹੀਂ ਕਹਿੰਦਾ, ਪਰ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵੀ ਕੀ ਆ, ਇਹ ਇਹ ਕੀਤਾ ਕਿਉਂ ਜਾ ਰਿਹਾ।
ਬਿੱਟੂ ਜੀ, ਜਿੱਦਾਂ ਸਿਕਿਉਰਿਟੀ ਅੱਗੇ ਪਿੱਛੇ ਨਹੀਂ ਹੈ, ਲੱਗ- ਲੱਗਦਾ ਵੀ ਸਰਕਾਰਾਂ ਕਮਜ਼ੋਰੀ ਲੱਭ ਰਹੀ ਹੈ ਤੁਹਾਡੀ ਕੋਈ?
ਗੱਲ ਇਹ ਆ ਯਾਰ, ਜਾਨ ਹੀ ਚਲੀ ਜਾਊ, ਜਿੱਥੇ ਸਰਦਾਰ ਬੇਅੰਤ ਸਿੰਘ ਦੀ ਚਲੀ ਗਈ ਉੱਥੇ ਮੇਰੀ ਚਲੀ ਜਾਊ। ਇਸ ਦੇਸ਼ ਲਈ, ਇਸ ਪੰਜਾਬ ਲਈ, ਲੁਧਿਆਣੇ ਲਈ ਫਿਰ ਕੀ ਫਰਕ ਪੈਂਦਾ ਏ? ਇਸ ਕਰਕੇ ਮੈਨੂੰ ਕੋਈ
ਸਰ ਵਿਰੋਧ ਸਰ
ਸਰ,
ਪਰਵਾਹ ਨਹੀਂ।
ਵਿਰੋਧੀ ਕਹਿ ਰਹੇ ਨੇ ਡਰਾਮਾ ਕਰ ਰਹੇ ਨੇ ਰਵਨੀਤ ਬਿੱਟੂ, ਅਹ, ਅਹ, ਚੁਣਾਵੀ ਸਟੰਟ ਖੇਡ।
ਕਿਵੇਂ? ਮੈਨੂੰ ਸਮਝਾਓ, ਮੈਨੂੰ ਸਮਝਾਓ ਤੁਸੀਂ ਕਿਵੇਂ, ਮੈਨੂੰ ਦੱਸੋ ਤਾਂ ਸਹੀ ਨਾ, ਮੈਨੂੰ ਕੋਈ ਕੁਐਸਚਨ ਕਰੋ ਵੀ ਹਾਂ ਤੁਹਾਡੀ ਸਰਕਾਰ, ਤੁਸੀਂ ਮੈਨੂੰ ਕੋਠੀ ਤੋਂ ਬਾਹਰ ਕੱਢਤਾ, ਤਾਲੇ ਲਾਤੇ, ਤੁਸੀਂ ਮੈਨੂੰ ਦੋ ਕਰੋੜ ਪਾਤਾ, ਮੈਂ ਮੈਂ ਕੀ ਕਰਾਂ ਇਹਦੇ ਵਿੱਚ?
ਵਿਰੋਧੀ ਕਹਿ ਰਹੇ ਨੇ ਸਰ।
ਮੈਨੂੰ ਦੱਸੋ ਕੀ ਮੈਂ ਕਰਾਂ? ਮੇਰੇ ਤੋਂ ਕੀ ਚਾਹੁੰਦੇ ਆ ਵੀ ਮੈਂ ਉਹ 'ਚ ਜ਼ਬਰਦਸਤੀ ਰਹਿ ਉਹਦੇ ਮੂਹਰੇ ਘਰ ਦੇ ਕਬਜ਼ਾ ਕਰਾਂ? ਕੀ ਚਾਹੁੰਦੇ ਹੋ ਮੈਨੂੰ ਦੱਸੋ?
ਇਹ ਲੱਗਦਾ ਵੀ।
ਕਿੱਥੋਂ ਤਾਂ ਸਹੀ ਵੀ ਡਰਾਮਾ ਮੈਂ ਕਿਵੇਂ ਕਰ ਰਿਹਾ? ਕੋਈ ਯਾਰ ਹੱਦ ਹੀ ਹੁੰਦੀ ਆ ਯਾਰ, ਬੰਦੇ ਦੀ ਜਾਨ ਚਲੀ ਜਾਵੇ, ਤੁਸੀਂ ਕਹਿੰਦੇ ਹੋ ਵੀ ਭਾਈ ਸਾਨੂੰ ਸਵਾਦ ਨਹੀਂ ਆਇਆ।
ਉਹ ਸਰ ਪੈਸੇ।